ਜਿਹੜਾ ਲਹਿਰ ਮਾ ਚਲੇ ਜਾ ਬੰਦਾ, ਉਹ ਜਿਹੜੇ ਡਰ ਹੈ ਉਹਨਾਂ ਤੇ ਕਿਸ ਤਰ੍ਹਾਂ ਮੁਕਤ ਹੋ ਜਾਂਦਾ? ਵੀ ਮੌਤ ਦਾ ਡਰ ਹੈ ਸਭ ਤੋਂ ਬੜਾ ਤਾਂ, ਜਿੱਤਰ ਥਮੇ ਕਹਿ ਰਹੇ ਜੂਝ ਕੇ ਮਰਨਾ, ਵੀ ਮੌਤ ਵਾਲੇ ਡਰ ਪਰ ਕਿਸ ਤਰ੍ਹਾਂ ਹਾਵੀ ਹੋ ਜਾਂਦਾ ਉਹ?
ਉਹਦੇ 'ਚ Manjit Singh ਦੋ ਤਿੰਨ ਗੱਲਾਂ ਹੁੰਦੀਆਂ। ਜਦੋਂ ਬੰਦਾ ਤੁਰਦਾ ਨਾ, ਫੈਸਲਾ ਕਰਦਾ, ਉਦੋਂ ਉਹਨੂੰ ਇਹ ਲੱਗ ਰਿਹਾ ਹੁੰਦਾ ਵੀ ਬਸ ਜਿੱਤ ਸਾਡੀ ਪੱਕੀ ਹੈ, ਵੱਟ ਤੇ ਪਈ ਹੈ।
ਪੱਕੀ।
ਉਦੋਂ ਨਹੀਂ ਕੋਈ ਦੁਚਿੱਤੀ ਦੁਬਿਧਾ ਹੁੰਦੀ ਉਹਨੂੰ। ਪਰ ਫਿਰ ਹੌਲੀ ਹੌਲੀ ਇਹ ਭਰਮ ਟੁੱਟਣੇ ਸ਼ੁਰੂ ਹੁੰਦੇ ਲਹਿਰ ਚ ਆ ਕੇ। ਇਸ ਕਰਕੇ ਫਿਰ ਬੰਦੇ ਮੁੜਨੇ ਵੀ ਸ਼ੁਰੂ ਹੋ ਜਾਂਦੇ। ਮੈਂ ਇਹਦੇ 'ਚ ਵੀ ਜ਼ਿਕਰ ਕੀਤਾ ਕਿੰਨੇ ਬੰਦੇ ਨਾਲ ਚੱਲੇ ਤੇ ਮੁੜ ਕੇ ਕੋਈ ਕਦੋਂ ਕੋਈ ਕਦੋਂ, ਵੀ ਨਹੀਂ ਯਾਰ ਇਹ ਤਾਂ ਐਵੇਂ ਆਪਾਂ ਨੂੰ ਤਾਂ ਬੁੱਧੂ ਬਣਾਇਆ ਇਹਨਾਂ ਨੇ। ਮੈਨੂੰ ਮੇਰੇ ਪਿਤਾ ਜੀ ਨੇ ਜਿਹੜੀ ਚਿੱਠੀ 'ਚ ਲਿਖਿਆ ਸੀਗਾ ਵੀ ਚੱਲ ਉੱਡ ਅਸਮਾਨ 'ਚ ਜਿੰਨਾ ਉੱਡ ਸਕਦਾ, ਪਰ ਮੁੜ ਕੇ ਨਾ ਜਿਹਦਾ ਪੈਰ ਡੋਲਣ ਨਾ ਕਦਮ, ਉਹ ਵੀ ਮੇਰੇ ਸੀਗਾ ਤੇ ਇੱਕ ਆਪਦੇ ਮੇਰੇ ਸੁਭਾਅ 'ਚ ਵੀ ਸੀ ਵੀ ਐ ਨਹੀਂ ਹੁਣ ਇੱਕ ਗੱਲ ਨਹੀਂ ਚੱਲ ਸਕੀ ਦੂਜੀ ਲੱਭੋ ਰਾਹ। ਜ਼ਿੰਦਗੀ ਦੇ ਸਾਰੇ ਦਰਵਾਜ਼ੇ ਕਦੇ ਵੀ ਬੰਦ ਨਹੀਂ ਹੁੰਦੇ। ਵਿਅਕਤੀਗਤ ਜੀਵਨ 'ਚ ਵੀ ਬੰਦੇ ਆਤਮ ਹੱਤਿਆ ਕਿਉਂ ਕਰਦੇ ਨੇ? ਉਹਨੂੰ ਲੱਗਦਾ ਵੀ ਹੁਣ ਤਾਂ ਕੁਛ ਨਹੀਂ ਰਹਿ ਗਿਆ।
ਬਿਲਕੁਲ।
ਐਂ ਕਦੇ ਨਹੀਂ ਹੁੰਦਾ। ਦੋ ਦਰਵਾਜ਼ੇ ਬੰਦ ਹੋ ਗਏ, ਚਾਰ ਹੋਰ ਖੁੱਲ੍ਹ ਜਾਣਗੇ ਕਿਤੇ। ਇਸ ਤਰ੍ਹਾਂ ਹੀ ਲਹਿਰ 'ਚ ਹੁੰਦਾ। ਹੁਣ ਜਿਸ ਕਾਜ ਵਾਸਤੇ ਚੱਲੇ ਹੋ, ਉਹ ਕਾਜ ਤਾਂ ਝੂਠਾ ਨਹੀਂ ਨਾ। ਜ਼ੁਲਮ ਹੋ ਰਿਹਾ ਹੈ, ਨਿਆਂ ਹੋ ਰਿਹਾ ਹੈ, ਤੁਸੀਂ ਕੋਸ਼ਿਸ਼ ਕੀਤੀ ਨਹੀਂ ਖਤਮ ਕਰ ਸਕੇ, ਤੇ ਕੋਸ਼ਿਸ਼ਾਂ ਦਾ ਤਾਂ ਕੋਈ ਅੰਤ ਹੀ ਨਹੀਂ। ਕਦੇ ਫੇਰ ਅਸੀਂ ਤਾਂ ਛੋਟੇ ਹੁੰਦਿਆਂ ਨੇ ਕਹਾਣੀ ਪੜ੍ਹੀ ਸੀ King Bruce and the Spider, ਤੁਸੀਂ ਵੀ ਸ਼ਾਇਦ ਪੜ੍ਹੀ ਹੋਵੇ, ਵੀ ਉਹ ਮੱਕੜੀ ਨੂੰ ਦੇਖ ਬੰਦਾ ਰਾਜ ਤੋਂ ਲਾਹਾ ਬਰੂਸ ਨੂੰ, ਉਹ ਮੁੜ ਕੇ ਰਾਜ ਲੈਣ ਦੀ ਕੋਸ਼ਿਸ਼ ਕਰਦਾ, ਫੇਲ ਹੋਈ ਜਾਂਦਾ, ਫਿਰ ਉਹ ਦਿਲ ਛੱਡ ਜਾਂਦਾ।
ਬਿਲਕੁਲ।
ਜੰਗਲ ਦੇ ਵਿੱਚ ਕਿਤੇ ਬੈਠਾ ਗੁਫਾ ਜਿਹੀ 'ਚ, ਉੱਥੇ ਮੱਕੜੀ ਹੈ, ਮਤਲਬ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਹੈ, ਡਿੱਗ ਪੈਂਦੀ ਹੈ ਚੜ੍ਹਨ ਦੀ, ਫਿਰ ਅਖੀਰ ਨੂੰ ਸੱਤਵੀਂ ਵਾਰ ਕਿੰਨੀ ਵਾਰ ਉਹ ਕਾਮਯਾਬ ਹੋ ਜਾਂਦੀ ਹੈ। ਲੈ ਉਸ ਨੇ ਇੱਕ ਗੱਲ ਨੂੰ ਉਹਦੀ ਨੂੰ ਉਹਨੂੰ ਕਿਹਾ ਵੀ ਕਾਇਮ ਹੋ, ਗੱਲ ਕਿਹੜੀ ਹੈ? ਜੇ 7 ਅਟੈਂਪਟਾਂ ਪਹਿਲੀਆਂ ਕੋਸ਼ਿਸ਼ਾਂ ਕਾਮਯਾਬ ਨਹੀਂ ਹੋਈਆਂ, ਇਹਦਾ ਮਤਲਬ ਇਹ ਥੋੜ੍ਹਾ ਵੀ ਕਦੇ ਵੀ ਕਾਮਯਾਬ ਨਹੀਂ ਹੋਣਾ। ਮੁੜ ਕੇ ਉਹ ਕਾਮਯਾਬ ਹੋਇਆ।
ਜਦ ਮਾਣਕ ਸ਼ਾਹ ਨੇ ਆਉਣਾ ਦਾ ਥਮੇ ਗ੍ਰਨੇਡ ਲੈ ਕੇ ਜਾ ਰਹੇ ਤੇ ਤੁਹਾਨੂੰ ਰੋਕ ਲਿਆ ਫੌਜ ਨੇ ਉਹ ਪਿੰਡ ਮਾ।
ਹਾਂ, ਉਹ ਬੜਾ ਮੈਨੂੰ ਉਦੋਂ ਤਾਂ ਮੈਂ ਚਲੋ ਕਾਇਮ ਰਹਿ ਗਿਆ, ਕਿਉਂਕਿ ਉਹਨਾਂ ਨੇ ਉਹ ਹੈ ਨਾ,
ਥਮੇ ਕਹਿੰਦੇ ਕੂਣੀ ਆਪਣੇ ਕੱਛ ਕੇ ਤਲੇ ਵੀ ਦਬਾਅ ਪਾਣੇ ਵਾਸਤੇ ਰੱਖੇ।
ਹਾਂ ਬਾਅਦ ਚ ਮੈਨੂੰ ਬੜੀ ਝਰਨਾਹਟ ਜਿਹੀ ਛਿੜੀ ਇੱਕ ਵਾਰ ਵੀ ਇਹ ਤਾਂ ਗੱਲ ਬਹੁਤ ਵੱਡੀ ਹੋ ਗਈ ਸੀ, ਉਹਨਾਂ ਨੇ ਤਾਂ ਉਹਦੀ ਗੋਲੀ ਮਾਰ ਦੇਣੀ ਸੀਗੀ, ਉਹ ਗੋਲੀ ਮਾਰਨ ਦੇ ਮੈਂ ਚਲਾ ਦਿੰਦਾ, ਇੱਕੋ ਹੀ ਗੱਲ ਸੀ ਮਤਲਬ। ਤੇ ਉਹ ਪਰ ਕਈ ਵਾਰ ਹੋ ਜਾਂਦਾ ਅਚਾਨਕ, ਮੈਨੂੰ ਬਿਲਕੁਲ ਹੀ ਪਤਾ ਨਹੀਂ ਸੀ, ਮੈਂ ਹਿਮਾਚਲ ਤੋਂ ਆਇਆ, ਉਦੋਂ ਕਿਹੜਾ ਕਮਿਊਨੀਕੇਸ਼ਨ ਇਸ ਤਰ੍ਹਾਂ ਦਾ ਸੀ, ਕੁਛ ਵੀ ਨਹੀਂ ਸੀ ਪਤਾ ਹਿਮਾਚਲ 'ਚ ਬੈਠੇ ਨੂੰ, ਬਸ ਇਹ ਜੰਗ ਚੱਲ ਰਹੀ ਹੈ, ਇੱਥੋਂ ਦੇ ਹਾਲਾਤ ਕੀ ਨੇ ਕਿਵੇਂ ਨੇ, ਉਹ ਤਾਂ ਆ ਕੇ ਪਤਾ ਲੱਗਿਆ।
ਤੇ ਇਹ ਅੱਜ ਬੰਦਿਆਂ ਨੂੰ ਬੜੀਆਂ ਓਪਰੀਆਂ ਲੱਗਣਗੀਆਂ, ਉਦੋਂ ਕਮਿਊਨੀਕੇਸ਼ਨ ਦੀ ਐਡੀ ਪ੍ਰੋਬਲਮ ਸੀ। ਤੁਸੀਂ ਮਿਲਣ ਦਾ ਰੱਖਿਆ ਕਿਸੇ ਨਾਲ, ਨਹੀਂ ਮਿਲ ਸਕੇ, ਟੁੱਟ ਗਿਆ ਤਾਲਮੇਲ, ਨਾ ਕੋਈ ਚਿੱਠੀ ਨਾ ਫੋਨ, ਕੁਛ ਨਹੀਂ। ਫਿਰ ਮੁੜ ਕੇ ਸੁਨੇਹਾ ਛੱਡੋਗੇ, ਕਦੋਂ ਉਹ ਬੰਦਾ ਉੱਥੇ ਆਊ, ਕਦੋਂ ਉਹਨੂੰ ਪਤਾ ਲੱਗੂ, ਕਦੋਂ ਉਹਦੇ ਨਾਲ ਮੁੜ ਕੇ ਫਿਰ ਜਰਾ ਤਾਲਮੇਲ ਹੋਊਗਾ। ਉਹ ਮੈਂ ਇਹ ਵੀ ਚਾਹੁੰਦਾ ਸੀ ਵੀ ਬੰਦੇ ਨਾ ਇੱਕ ਵੀ ਉਹ ਸਮਾਂ ਕੀ ਸੀ ਉਹ ਵੀ ਪਤਾ ਲੱਗੇ, ਵੀ ਜਦੋਂ ਨਾ ਬਿਜਲੀ ਆ, ਨਾ ਸੜਕਾਂ, ਨਾ ਪਾਣੀ ਮਿਲਦਾ। ਕੰਢੀ ਦੇ ਇਲਾਕੇ ਦੀ ਮੈਂ ਦੱਸਿਆ। ਹੁਣ ਅਸੀਂ ਹੋਸਟਲਾਂ 'ਚੋਂ ਗਏ ਵੀ ਸਵੇਰੇ ਬੁਰਸ਼ ਕੀਤੇ ਬਗੈਰ ਚਾਹ ਨਹੀਂ ਪੀਂਦੇ ਸੀ।
ਦੱਸਿਆ ਤਾਂ ਮੈਂ ਸਾਰਾ ਵੀ ਇੱਥੇ ਪਏ ਆ।
ਹਾਂ, ਉੱਥੇ ਹੁਣ ਜੂਆਂ ਪੈ ਗਈਆਂ ਕੱਪੜਿਆਂ 'ਚ, ਜੂਆਂ ਦਿਨੇ ਉਹ ਜੂਆਂ ਕੱਢਦੇ ਰਹਿਣਾ, ਫਿਰ ਪੈਸੇ ਕੋਈ ਨਾ ਹੋਣੇ ਬਿਲਕੁਲ ਹੀ, ਬੜੀਆਂ ਹਾਲਤਾਂ ਹੋਰ ਤਰ੍ਹਾਂ ਦੀਆਂ। ਪਰ ਉਹ Manjit Singh ਇੱਕ ਰੋਮਾਂਸ ਹੁੰਦਾ, ਜਵਾਨੀ ਦਾ ਵੀ ਹੁੰਦਾ ਤੇ ਇੱਕ ਵੱਡੇ ਕਾਜ ਵਾਸਤੇ ਲੜਨ ਦਾ, ਵਾਇਲੈਂਸ ਦਾ ਵੀ ਇੱਕ ਰੋਮਾਂਸ ਹੁੰਦਾ, ਨਸ਼ਾ ਬੜਾ ਹੁੰਦਾ ਉਹਦਾ।